ਛਿਆਲੀ ਸਾਲ ਦਾਸ ਦੀ ਉਮਰ ਹੋ ਗਈ ਹੈ। ਜਦੋਂ ਤੋਂ ਹੋਸ਼ ਸੰਭਾਲਿਆ ਉਦੋਂ ਤੋਂ ਇਹ ਪੜ੍ਹਦੇ ਆ ਹਮੇਸ਼ਾ ਕਿ ਜਿਨ੍ਹਾਂ ਸਥਾਨਾਂ ਤੋਂ ਸਾਨੂੰ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ੋ। ਔਰ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਦਿਲ ਦੀ, ਉਹ ਨਾ ਸਹਿਜ ਸੁਭਾਏ ਰੂਟੀਨ ਹੀ ਹੈ ਸਾਡੀ ਬਣੀ, ਪੜ੍ਹਦੇ ਹਾਂ ਤੇ ਨਿਕਲ ਜਾਂਦੇ ਹਾਂ, ਪੜ੍ਹਦੇ ਹਾਂ ਤੇ ਨਿਕਲ ਜਾਂਦੇ ਹਾਂ। ਪਰ ਜਦੋਂ ਹੁਣ ਇਹਨਾਂ ਸਥਾਨਾਂ 'ਤੇ ਆਉਂਦੇ ਨਾ, ਉਦੋਂ ਉਹ ਅਸਲੀ ਚੀਸ ਉੱਠਦੀ ਹੈ ਅੰਦਰੋਂ, ਉਹ ਪੰਕਤੀ ਬਾਰ-ਬਾਰ ਚੇਤੇ ਆਉਂਦੀ ਕਿ ਜਿਨ੍ਹਾਂ ਗੁਰਧਾਮਾਂ ਤੋਂ ਸਾਨੂੰ ਵਿਛੋੜਿਆ ਗਿਆ ਇਹ ਅਸਲੀ ਉਹ ਹਨ ਜੀ। ਜਦੋਂ ਇਹ ਫੋਟੋ ਤੁਸੀਂ ਮਨ 'ਚ ਕਿਤੇ ਲਿਆਉਣੀ ਹੋਵੇ ਨਾ, ਇਹ ਫੋਟੋ ਕਿ ਇੰਨੇ ਇੰਨੇ ਸੋਹਣੇ ਸਥਾਨ ਸੀਗੇ ਜਿਨ੍ਹਾਂ ਤੋਂ ਆਪਾਂ ਵਿਛੜ ਗਏ। ਮਨ ਭਰ ਆਉਂਦਾ ਹੈ, ਦੁੱਖ ਆਉਂਦਾ ਹੈ ਕਿ ਅੱਜ ਵੇਖੋ ਜਿੱਥੇ ਸੰਗਤਾਂ ਨੇ ਬੈਠ ਕੇ ਲੰਗਰ ਛਕਣੇ ਸੀ, ਜਿੱਥੇ ਸੰਗਤਾਂ ਨੇ ਬੈਠ ਕੇ ਕੀਰਤਨ ਕਰਨੇ ਸੀ, ਉੱਥੇ ਅੱਜ ਕੈਦੀ ਕੈਦ ਕੀਤੇ ਹੋਏ ਹਨ। ਜਿੱਥੇ ਬੈਠ ਕੇ ਆਪਾਂ ਸਿਰ ਝੁਕਾਉਣੇ ਸੀ, ਉੱਥੇ ਸਾਰਾ ਕੁਛ ਹੁਣ ਬਦਲ ਗਿਆ ਜੀ। ਮਹਾਰਾਜ ਤਰਸ ਕਰੇ।
ਮਹਾਰਾਜਾ Ranjit Singh ਦੀ ਫੌਜ ਇੱਥੇ ਰੁਕੀ ਔਰ ਉਹਨਾਂ ਨੇ ਗੁਰਦੁਆਰਾ ਸਾਹਿਬ ਜ਼ਿਆਦਾ ਸੋਹਣੇ ਤਰੀਕੇ ਨਾਲ ਬਣਾਇਆ।
ਹਾਂਜੀ, ਹੁਣ ਅਸਲ ਦੇ ਵਿੱਚ ਜਦੋਂ ਅੰਦਰ ਵੇਖੋਗੇ ਤੁਸੀਂ ਤਾਂ ਇਹ ਇੱਕ ਮਜ਼ਾਰ ਦਾ ਰੂਪ ਬਣਿਆ ਹੋਇਆ ਹੈ, ਜਿਹਨੂੰ ਇਕਬਾਲ ਕੈਸਰ ਜੀ ਨੇ ਲਿਖਿਆ ਕਿ ਅਸਲ ਵਿੱਚ ਇੱਥੇ ਕਿਸੇ ਨੂੰ ਦਫਨਾਇਆ ਨਹੀਂ ਗਿਆ ਤੇ ਵੈਸੇ ਹੀ ਬਣਾ ਦਿੱਤੀ ਗਈ ਸੀ। ਆਹ ਗੁਰਦੁਆਰਾ ਸਾਹਿਬ ਜੀ ਦੀ ਛੱਤ ਹੈ ਜੀ। ਰੰਗ ਬਹੁਤੇ ਨਹੀਂ ਤੇ ਅੱਸੀ ਸਾਲ ਨੱਬੇ ਸਾਲ ਪਹਿਲਾਂ ਦੇ ਹੋਏ ਆ। ਜਿਵੇਂ ਆਪਾਂ ਦਰਬਾਰ ਸਾਹਿਬ ਵੇਖਦੇ ਹਾਂ ਤੇ ਉੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ। ਆਹ ਪ੍ਰਕਾਸ਼ ਸਥਾਨ ਹੈ ਸੰਗਤ ਜੀ। ਇਹ ਉਹ ਗੁੰਬਦ ਆ ਭਾਜੀ ਜਿਨ੍ਹਾਂ ਨੂੰ ਦੂਰੋਂ ਵੇਖ ਕੇ ਨਾ ਮਨ 'ਚ ਆਸ ਵੱਝਦੀ ਆ, ਮੈਨੂੰ ਭੁੱਖ ਲੱਗੀ ਹੈ, ਮੈਨੂੰ ਪਿਆਸ ਲੱਗੀ ਹੈ, ਮੈਨੂੰ ਰਹਿਣ ਲਈ ਥਾਂ ਚਾਹੀਦਾ ਹੈ।
ਹੂੰ ਹੂੰ
ਆਹ ਗੁੰਬਦ ਨਿਸ਼ਾਨ ਸਾਹਿਬ ਵੇਖ ਕੇ ਬੰਦਾ ਜਿਹੜਾ ਨਾ ਇਹਨਾਂ ਥਾਵਾਂ 'ਤੇ ਆ ਜਾਂਦਾ ਸੀ ਦੂਰੋਂ। ਅਤੇ ਅੱਜ ਇਹ ਗੁੰਬਦ ਜਿਹੜਾ ਹੈ ਇਹ ਜਦੋਂ ਬਣਿਆ ਹੈ, ਹੁਣ ਬਹੁਤਾ ਨਹੀਂ ਤੇ ਅੱਸੀ ਸਾਲ ਤੋਂ ਤੇ ਉੱਪਰ ਹੋ ਗਏ ਆ, ਅਤੇ ਇਹ ਬਣਿਆ ਅੱਜ ਵੀ ਉਡੀਕਦਾ ਹੈ। ਆਖਰ ਇਹ ਸਿੱਖਾਂ ਦੇ ਹੱਥਾਂ ਦਾ ਬਣਿਆ ਹੋਏਗਾ। ਅਤੇ ਅੱਜ ਜਿਹੜਾ ਵਾ ਇਹ ਤੇ ਉਹ ਜਿਵੇਂ ਨਾ ਹੱਥ ਪਛਾਣਨ ਦੀ ਕੋਸ਼ਿਸ਼ ਕਰਦਾ ਹੋਣਾ, ਹੱਥ ਪਛਾਣਨ ਦੀ ਕੋਸ਼ਿਸ਼ ਕਰਦਾ ਹੋਣਾ ਵੀ ਉਹ ਹੱਥ ਕਿੱਧਰ ਗਏ ਜਿਹੜੇ ਮੈਨੂੰ ਬਣਾ ਕੇ ਗਏ, ਮੁੜ ਕੇ ਮੁੜ ਕੇ ਹੀ ਨਹੀਂ ਆਏ।
ਹਾਂ
ਆਹ ਜਿਹੜਾ ਦ੍ਰਿਸ਼ ਹੈ ਨਾ, ਮੈਨੂੰ ਐਂ ਲੱਗਦਾ ਜਿਵੇਂ ਅੱਖਾਂ 'ਚ ਕੈਦ ਹੋ ਰਿਹਾ ਮੇਰੀਆਂ 'ਚ, ਬਾਰ-ਬਾਰ ਇੱਥੋਂ ਖਲੋ ਕੇ।
ਹਾਂਜੀ ਹਾਂਜੀ ਨਹੀਂ, ਬਹੁਤ ਸੋਹਣਾ।
ਉਹ ਦਰਵਾਜ਼ਾ ਬੰਦ ਹੋਇਆ ਹੈ, ਨਹੀਂ ਤੇ ਇਹ ਕਿਤੇ ਬੰਦ ਹੋਣ ਵਾਲੇ ਸੀ ਦਰਵਾਜ਼ੇ।
ਓਏ ਹਾਏ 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 ਹਾਏ।
ਇੱਥੋਂ ਦੇ ਨਾ ਮਤਲਬ ਥੱਲੇ ਹੱਥ ਲਾ ਲਾ ਕੇ ਤੇ ਮੱਥੇ ਨੂੰ ਹੱਥ ਲਾ ਲਾ ਕੇ ਤੁਰਨਾ ਸੀ ਤੇ ਆਉਣਾ ਸੀ ਸਾਰਿਆਂ ਦੇ ਅੰਦਰ।
ਹਾਂ।